ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਦਾ ਇੱਕ ਪੁਰਾਣਾ ਸੇਵਕ ਸੀ। ਉਹ ਬਾਬਾ ਜੀ ਦੀ ਨੇਮ ਨਾਲ ਬਹੁਤ ਸੇਵਾ ਕਰਦਾ ਸੀ। ਉਸ ਸੇਵਕ ਦੀ ਬਾਬਾ ਜੀ ਤੇ ਬਹੁਤ ਸ਼ਰਧਾ ਤੇ ਭਾਵਨਾ ਸੀ। ਉਹ ਸੇਵਕ ਕਦੇ ਵੀ ਬਾਬਾ ਜੀ ਦੀ ਸੇਵਾ ਦਾ ਨਾਗਾ ਨਹੀਂ ਪੈਣ ਦਿੰਦਾ ਸੀ। ਉਸ ਸੇਵਕ ਦੀ ਇੱਕ ਨੌਜਵਾਨ ਲੜਕੀ ਸੀ ਜੋ ਵਿਆਹੁਣ ਦੇ ਯੋਗ ਹੋ ਚੁੱਕੀ ਸੀ। ਇੱਕ ਵਾਰ ਉਸ ਸੇਵਕ ਦੀ ਘਰਵਾਲੀ ਨੇ ਬਾਬਾ ਜੀ ਕੋਲ ਆ ਕੇ ਬੇਨਤੀ ਕੀਤੀ, ਹਜੂਰ, ਸਾਡੀ ਲੜਕੀ ਵਿਆਹੁਣ ਯੋਗ ਹੋ ਗਈ ਹੈ। ਘਰਵਾਲੀ ਨੇ ਆਪਣੇ ਪਤੀ ਵੱਲ ਇਸ਼ਾਰਾ ਕਰਕੇ ਕਿਹਾ, ਜੋ ਬਾਬਾ ਜੀ ਦਾ ਸੇਵਕ ਸੀ, ਇਸ ਨੂੰ ਤਾਂ ਲੜਕੀ ਦੇ ਵਿਆਹ ਦਾ ਕੋਈ ਫਿਕਰ ਹੀ ਨਹੀਂ ਹੈ। ਮੈਂ ਤਾਂ ਇਸ ਨੂੰ ਬਹੁਤ ਕਹਿੰਦੀ ਹਾਂ, ਪਰ ਇਹ ਕੋਈ ਪਰਵਾਹ ਨਹੀਂ ਕਰਦਾ। ਤੁਸੀਂ ਇਸ ਨੂੰ ਕਹੋ। ਬਾਬਾ ਜੀ ਨੇ ਸੇਵਕ ਨੂੰ ਪੁੱਛਿਆ, ਕਿਉਂ ਭਾਈ, ਤੂੰ ਲੜਕੀ ਦਾ ਵਿਆਹ ਕਿਉਂ ਨਹੀਂ ਕਰਦਾ? ਸੇਵਕ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਹਜੂਰ, ਤੁਸੀਂ ਜਾਣੀ ਜਾਣ ਹੋ, ਘਰ ਵਿੱਚ ਬਹੁਤ ਗਰੀਬੀ ਹੈ। ਮੇਰੀ ਘਰਵਾਲੀ ਚਾਹੁੰਦੀ ਹੈ ਕਿ ਮੈਂ ਲੜਕੀ ਦੇ ਪੈਸੇ ਲੈ ਕੇ ਉਸ ਦਾ ਵਿਆਹ ਕਰ ਦਵਾਂ, ਭਾਵ ਲੜਕੀ ਨੂੰ ਵੇਚ ਦਵਾਂ, ਪਰ ਮੈਂ ਆਪਣੀ ਲੜਕੀ ਦੇ ਪੈਸੇ ਨਹੀਂ ਲੈਣੇ। ਮੈਂ ਉਸ ਦਾ ਪੁੰਨ ਵਾਲਾ ਵਿਆਹ ਕਰਨਾ ਹੈ। ਜਦੋਂ ਮੇਰੇ ਵਿੱਚ ਹਿੰਮਤ ਹੋਵੇਗੀ, ਲੜਕੀ ਦਾ ਵਿਆਹ ਕਰ ਦਵਾਂਗਾ। ਬਾਬਾ ਜੀ ਨੇ ਸੇਵਕ ਦੀ ਘਰਵਾਲੀ ਨੂੰ ਤਾੜਨਾ ਕੀਤੀ ਤੇ ਕਿਹਾ, ਕਿਉਂ ਦੇਵੀ, ਧੀ ਦੇ ਪੈਸੇ ਲੈ ਕੇ ਕਿਸ ਜਨਮ ਵਿੱਚ ਮੋੜੇਂਗੀ? ਇੰਨਾ ਵੱਡਾ ਪਾਪ ਕਿਤੇ ਵੀ ਬਖਸ਼ਿਆ ਨਹੀਂ ਜਾਵੇਗਾ। ਸੇਵਕ ਦੀ ਘਰਵਾਲੀ ਨੇ ਰੋ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਹਜੂਰ, ਜੇ ਸਾਡੇ ਵਿੱਚ ਹਿੰਮਤ ਹੁੰਦੀ ਤਾਂ ਅਸੀਂ ਲੜਕੀ ਦਾ ਵਿਆਹ ਕਰ ਦਿੰਦੇ। ਹੁਣ ਤੁਸੀਂ ਦੱਸੋ, ਕਿਵੇਂ ਲੜਕੀ ਦਾ ਵਿਆਹ ਕਰੀਏ? ਮੇਰਾ ਘਰ ਵਾਲਾ ਤਾਂ ਤੁਹਾਡੇ ਕੋਲ ਹੀ ਬੈਠਾ ਰਹਿੰਦਾ ਹੈ। ਫਿਰ ਬਾਬਾ ਜੀ ਨੇ ਉਸ ਸੇਵਕ ਵੱਲ ਦੇਖ ਕੇ bachan ਕੀਤਾ, ਕਿਉਂ ਬਈ, ਤੂੰ ਕਦੇ ਆਪਣੇ ਘਰ ਦੀ ਕੋਈ ਦੁੱਖ ਤਕਲੀਫ ਸਾਨੂੰ ਕਿਉਂ ਨਹੀਂ ਦੱਸੀ? ਸੇਵਕ ਨੇ ਨਿਮਰਤਾ ਸਹਿਤ ਉੱਤਰ ਦਿੱਤਾ, ਹਜੂਰ, ਮੈਂ ਆਪਣਾ ਅੱਗਾ ਸੁਧਾਰਨ ਲਈ ਆਪ ਜੀ ਦੀ ਸੇਵਾ ਕਰ ਰਿਹਾ ਹਾਂ। ਮੈਂ ਵੀ ਤੁਹਾਡਾ ਹਾਂ, ਪਰਿਵਾਰ ਵੀ ਤੁਹਾਡਾ ਹੀ ਹੈ। ਇਹ ਸੁਣ ਕੇ ਬਾਬਾ ਜੀ ਬਹੁਤ ਪ੍ਰਸੰਨ ਹੋਏ ਤੇ bachan ਕੀਤਾ, ਸ਼ੁੱਧ ਹੈ। ਬਾਬਾ ਜੀ ਨੇ ਫਰਮਾਇਆ, ਸਵੇਰੇ ਤੁਸੀਂ ਦੋਵੇਂ ਜਣੇ ਘਰੋਂ ਹੋ ਕੇ ਇੱਥੇ ਆਇਓ ਤੇ ਨਾਲ ਕੰਨਿਆ ਨੂੰ ਵੀ ਨਾਲ ਲੈ ਆਇਓ।
ਅਗਲੇ ਦਿਨ ਬਾਬਾ ਜੀ ਦੇ ਹੁਕਮ ਅਨੁਸਾਰ ਸੇਵਕ ਤੇ ਉਸਦੀ ਘਰਵਾਲੀ ਅਤੇ ਨਾਲ ਉਸਦੀ ਧੀ ਤਿੰਨੋਂ ਜਾਣੇ ਬਾਬਾ ਜੀ ਕੋਲ ਹਾਜ਼ਰ ਹੋ ਗਏ। ਬਾਬਾ ਜੀ ਨੇ ਹੁਕਮ ਕੀਤਾ, ਇਹਨਾਂ ਦੀ ਸ਼ਰ੍ਹਾ ਕਰਾਓ। ਹੁਕਮ ਅਨੁਸਾਰ ਸੰਤ ਨਰੈਣ ਸਿੰਘ ਜੀ ਨੇ ਤਿੰਨਾਂ ਦੀ ਸ਼ਰ੍ਹਾ ਕਰਾਈ। ਉਸ ਤੋਂ ਬਾਅਦ ਬਾਬਾ ਜੀ ਨੇ ਸਾਰੇ ਪਰਿਵਾਰ ਨੂੰ ਆਪਣੇ ਸਾਹਮਣੇ ਬਿਠਾ ਕੇ ਕੁਝ ਸਮਾਂ ਮਿਹਰ ਦੀ ਦ੍ਰਿਸ਼ਟੀ ਪਾਈ ਤੇ ਹੁਕਮ ਕੀਤਾ, ਜਾਓ ਕੋਈ ਘਰ ਦੇਖ ਕੇ ਕੰਨਿਆ ਦਾ ਵਿਆਹ ਕਰ ਦਿਓ, ਕੰਨਿਆ ਸੁਖੀ ਰਹੇਗੀ। ਸੇਵਕ ਨੇ ਤੁਰਨ ਲੱਗੇ ਬਾਬਾ ਜੀ ਨੂੰ ਫਿਰ ਬੇਨਤੀ ਕੀਤੀ, ਹਜੂਰ ਪਤਾ ਨਹੀਂ ਕਦੋਂ ਕੋਈ ਘਰ ਮਿਲੇਗਾ, ਮੇਰੀ ਸੇਵਾ ਵਿੱਚ ਕੋਈ ਨਾਗਾ ਨਾ ਪਵੇ, ਮੈਂ ਕਿਤੇ ਕੋਈ ਘਰ ਵੇਖਣ ਨਹੀਂ ਜਾਣਾ। ਬਾਬਾ ਜੀ ਨੇ ਬਚਨ ਕੀਤਾ, ਤੂੰ ਫਿਕਰ ਨਾ ਕਰ, ਤੂੰ ਆਪਣੇ ਘਰ ਜਾ ਕੇ ਵੇਖ ਗੁਰੂ ਨਾਨਕ ਪਾਤਸ਼ਾਹ ਜੀ ਕੀ ਕਰਦੇ ਹਨ। ਜਦੋਂ ਸੇਵਕ ਆਪਣੇ ਘਰ ਮੁੜਿਆ ਤਾਂ ਇੱਕ ਸੇਵਕ ਦਾ ਰਿਸ਼ਤੇਦਾਰ ਆ ਕੇ ਕਹਿਣ ਲੱਗਾ, ਮੈਂ ਤੇਰੀ ਲੜਕੀ ਵਾਸਤੇ ਇੱਕ ਲੜਕਾ ਪਸੰਦ ਕੀਤਾ ਹੈ, ਤੂੰ ਚੱਲ ਕੇ ਦੇਖ ਲੈ। ਸੇਵਕ ਕਹਿਣ ਲੱਗਾ, ਜੇ ਤੂੰ ਪਸੰਦ ਕਰ ਲਿਆ ਹੈ ਤਾਂ ਠੀਕ ਹੈ, ਮੈਂ ਨਹੀਂ ਦੇਖਣ ਜਾਣਾ। ਸੇਵਕ ਨੇ ਉਸ ਰਿਸ਼ਤੇਦਾਰ ਨੂੰ ਸ਼ਗਨ ਦੇ ਕੇ ਗੱਲ ਪੱਕੀ ਕਰਨ ਲਈ ਭੇਜ ਦਿੱਤਾ। ਗੱਲ ਪੱਕੀ ਹੋ ਗਈ ਅਤੇ ਵਿਆਹ ਦਾ ਦਿਨ ਵੀ ਰੱਖ ਲਿਆ। ਅਗਲੇ ਦਿਨ ਸੇਵਕ ਬਾਬਾ ਜੀ ਕੋਲ ਦੁੱਧ ਲੈ ਕੇ ਗਿਆ ਅਤੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ ਤਾਂ ਬਾਬਾ ਜੀ ਨੇ ਫਰਮਾਇਆ ਕਿ ਠੀਕ ਹੈ, ਤੂੰ ਹੁਣ ਜਾ ਕੇ ਤਿਆਰੀ ਕਰ। ਸੇਵਕ ਬਾਬਾ ਜੀ ਦੇ ਹੁਕਮ ਅਨੁਸਾਰ ਥੋੜ੍ਹੀ ਬਹੁਤ ਤਿਆਰੀ ਕਰਨ ਲੱਗ ਪਿਆ। ਵਿਆਹ ਦਾ ਸਮਾਨ ਰੱਖਣ ਲਈ ਸੇਵਕ ਇੱਕ ਕੱਚਾ ਕੋਠਾ ਜਿਹਾ ਤਿਆਰ ਕਰਨ ਲੱਗ ਪਿਆ ਅਤੇ ਕੁਝ ਜ਼ਮੀਨ ਪੱਟੀ ਤਾਂ ਜ਼ਮੀਨ ਦੇ ਹੇਠਾਂ ਤੋਂ ਕੁਝ ਚਾਂਦੀ ਦੇ ਰੁਪਏ ਨਿਕਲ ਆਏ। ਇਹ ਦੇਖ ਕੇ ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ। ਪੂਰਨ ਮਹਾਂਪੁਰਖਾਂ ਦੀ ਸੇਵਾ ਨੇ ਘਰ ਵਿੱਚ ਰੰਗ ਭਾਗ ਲਾ ਦਿੱਤੇ। ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਰੇ ਫਿਕਰ ਦੂਰ ਹੋ ਗਏ। ਕਿੱਥੇ ਤਾਂ ਇੰਨੀ ਗਰੀਬੀ ਸੀ, ਹੁਣ ਬਾਬਾ ਜੀ ਦੀ ਮਿਹਰ ਨਾਲ ਗਰੀਬੀ ਦੂਰ ਹੋ ਗਈ। ਲੜਕੀ ਦਾ ਬਹੁਤ ਵਧੀਆ ਖੁਸ਼ੀ-ਖੁਸ਼ੀ ਵਿਆਹ ਹੋ ਗਿਆ, ਪਰ ਸੇਵਕ ਨੇ ਇੱਕ ਦਿਨ ਵੀ ਬਾਬਾ ਜੀ ਦੀ ਸੇਵਾ ਦਾ ਨਾਗਾ ਨਹੀਂ ਪਾਇਆ।
ਹੁਣ ਸੇਵਕ ਲੜਕੀ ਦਾ ਵਿਆਹ ਕਰਕੇ ਸੁਰਖਰੂ ਹੋ ਗਿਆ। ਨੇਮ ਅਨੁਸਾਰ ਸੇਵਕ ਬਾਬਾ ਜੀ ਦੀ ਸੇਵਾ ਕਰਦਾ ਰਿਹਾ। ਕੁਝ ਸਮੇਂ ਬਾਅਦ ਸੇਵਕ ਆਪਣੀ ਲੜਕੀ ਨੂੰ ਨਾਲ ਲੈ ਕੇ ਭੁੱਚੋਂ ਵੱਲ ਨੂੰ ਬਾਬਾ ਜੀ ਦੇ ਦਰਸ਼ਨ ਕਰਨ ਲਈ ਆ ਰਿਹਾ ਸੀ। ਉਦੋਂ ਕੁਝ ਸਮਾਂ ਵੀ ਠੀਕ ਨਹੀਂ ਸੀ। ਸੇਵਕ ਅਤੇ ਉਸਦੀ ਲੜਕੀ ਕੋਲ ਕੁਝ ਵਿਆਹ ਵਾਲੇ ਕੱਪੜੇ ਸਨ, ਨਾਲੇ ਲੜਕੀ ਦੇ ਥੋੜ੍ਹਾ ਬਹੁਤ ਗਹਿਣਾ ਪਾਇਆ ਹੋਇਆ ਸੀ। ਇਹਨਾਂ ਨੂੰ ਰਸਤੇ ਵਿੱਚ ਲੁੱਟਣ ਖੋਹਣ ਵਾਲੇ ਮਿਲ ਗਏ। ਉਧਰ ਡੇਰੇ ਵਿੱਚ ਬਾਬਾ ਜੀ ਆਪਣੇ ਆਸਣ ਤੇ ਬੈਠੇ ਸਨ। ਅਚਾਨਕ ਹੀ ਬਾਬਾ ਜੀ ਨੇ bachan ਕੀਤਾ ਕਿ ਬਾਲਿਆ, ਸਾਨੂੰ ਇੱਕ ਡਾਂਗ ਲਿਆ ਕੇ ਦੇ। ਹੁਕਮ ਅਨੁਸਾਰ ਬਾਬਾ ਜੀ ਨੂੰ ਇੱਕ ਡਾਂਗ ਲਿਆ ਕੇ ਦੇ ਦਿੱਤੀ। ਬਾਬਾ ਜੀ ਨੇ ਉਸ ਵਕਤ ਖੱਦਰ ਦਾ ਸਾਫਾ ਆਪਣੇ ਮੁਖ ਉੱਤੇ ਲਪੇਟਿਆ ਹੋਇਆ ਸੀ। ਬਾਬਾ ਜੀ ਨੇ ਡਾਂਗ ਫੜ ਕੇ ਹੁਕਮ ਕੀਤਾ, ਸਾਡੇ ਆਸਣ ਵਾਲੀ ਕੋਠੜੀ ਦਾ ਦਰਵਾਜ਼ਾ ਬੰਦ ਕਰ ਦਿਓ। ਜਿੰਨਾ ਚਿਰ ਅਸੀਂ ਅੰਦਰੋਂ ਆਵਾਜ਼ ਨਾ ਦਈਏ, ਦਰਵਾਜ਼ਾ ਖੋਲ੍ਹਣਾ ਨਹੀਂ। ਤਕਰੀਬਨ ਡੇਢ ਘੰਟਾ ਦਰਵਾਜ਼ਾ ਬੰਦ ਰਿਹਾ। ਇਸ ਦੌਰਾਨ ਕੁਝ ਪ੍ਰੇਮੀ ਬਾਬਾ ਜੀ ਦੇ ਦਰਸ਼ਨ ਕਰਨ ਆਏ ਤਾਂ ਦਰਵਾਜ਼ਾ ਬੰਦ ਦੇਖ ਕੇ ਉਹ ਬੜੇ ਹੈਰਾਨ ਹੋਏ ਕਿ ਅੱਜ ਬਾਬਾ ਜੀ ਦਾ ਦਰਵਾਜ਼ਾ ਇਸ ਸਮੇਂ ਕਿਉਂ ਬੰਦ ਹੈ। ਕੁਝ ਸਮੇਂ ਬਾਅਦ ਬਾਬਾ ਜੀ ਨੇ ਦਰਵਾਜ਼ਾ ਖੋਲ੍ਹਣ ਦਾ ਹੁਕਮ ਦਿੱਤਾ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਬਾਬਾ ਜੀ ਦਾ ਸਰੀਰ ਰੇਤੇ ਨਾਲ ਲਿਬੜਿਆ ਹੋਇਆ ਸੀ। ਸਾਰੇ ਦੇਖ ਕੇ ਬੜੇ ਹੈਰਾਨ ਹੋਏ ਕਿ ਬਾਬਾ ਜੀ ਦਾ ਇਹ ਕੀ ਕੌਤਕ ਹੈ। ਬਾਬਾ ਜੀ ਨੇ ਸਾਰੇ ਸੇਵਾਦਾਰਾਂ ਨੂੰ ਹੁਕਮ ਕੀਤਾ ਕਿ ਸਾਡੇ ਸਰੀਰ ਤੋਂ ਰੇਤਾ ਝਾੜੋ। ਸੇਵਾਦਾਰਾਂ ਨੇ ਬਾਬਾ ਜੀ ਦੇ ਸਰੀਰ ਤੋਂ ਰੇਤਾ ਝਾੜਿਆ। ਕੁਝ ਸਮੇਂ ਬਾਅਦ ਸੇਵਕ ਆਪਣੀ ਲੜਕੀ ਸਮੇਤ ਬਾਬਾ ਜੀ ਕੋਲ ਆ ਗਿਆ। ਜਦੋਂ ਸੇਵਕ ਤੇ ਉਸਦੀ ਲੜਕੀ ਨੇ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ ਤਾਂ ਉਸੇ ਵਕਤ ਲੜਕੀ ਬਾਬਾ ਜੀ ਨੂੰ ਦੇਖ ਕੇ ਕਹਿਣ ਲੱਗੀ ਕਿ ਪਿਤਾ ਜੀ, ਅੱਜ ਆਪਣੀ ਰੱਖਿਆ ਬਾਬਾ ਜੀ ਨੇ ਕੀਤੀ ਹੈ। ਰਸਤੇ ਵਿੱਚ ਜਦੋਂ ਆਪਾਂ ਨੂੰ ਲੁੱਟ ਖੋਹ ਕਰਨ ਵਾਲੇ ਮਿਲੇ ਸੀ ਤਾਂ ਉਹਨਾਂ ਤੋਂ ਜਿਸਨੇ ਆਪਣੀ ਰੱਖਿਆ ਕੀਤੀ ਉਹ ਬਿਲਕੁਲ ਬਾਬਾ ਜੀ ਵਰਗੇ ਸਨ ਤੇ ਇਹਨਾਂ ਦੇ ਨਾਲ ਦੋ ਬੰਦੇ ਹੋਰ ਵੀ ਸਨ। ਉਸੇ ਵਕਤ ਬਾਬਾ ਜੀ ਨੇ ਲੜਕੀ ਨੂੰ ਚੁੱਪ ਕਰਾ ਦਿੱਤਾ ਤੇ ਸੇਵਕ ਨੂੰ ਘੂਰ ਕੇ ਕਿਹਾ, ਤੂੰ ਘਰੋਂ ਤੁਰਨ ਲੱਗਿਆ ਵੇਲਾ ਕੁਵੇਲਾ ਨਹੀਂ ਦੇਖਦਾ। ਜੇ ਅੱਜ ਅਸੀਂ ਤੇਰੀ ਰਾਖੀ ਨਾ ਕਰਦੇ ਤਾਂ ਉਹਨਾਂ ਨੇ ਲੜਕੀ ਖੋਹ ਕੇ ਲੈ ਜਾਣੀ ਸੀ ਤੇ ਫੇਰ ਕੀ ਬਣਨਾ ਸੀ। ਇਹ ਸੁਣ ਕੇ ਸੇਵਕ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗ ਪਏ।
ਸੇਵਕ ਨੇ ਬਾਬਾ ਜੀ ਦੇ ਚਰਨ ਫੜ ਕੇ ਭੁੱਲ ਮੰਗੀ ਤੇ ਬਾਬਾ ਜੀ ਦਾ ਲੱਖ ਲੱਖ ਸ਼ੁਕਰਾਨਾ ਕੀਤਾ। ਇਹ ਦੇਖ ਕੇ ਸਾਰੀ ਸੰਗਤ ਬਹੁਤ ਹੈਰਾਨ ਹੋਈ ਅਤੇ ਸਭ ਨੇ ਕਿਹਾ ਕਿ ਧੰਨ ਹਨ ਬਾਬਾ ਜੀ, ਗਰੀਬ ਨਿਵਾਜ। ਬਾਬਾ ਜੀ ਸਰਬ ਕਲਾ ਸਮਰੱਥ ਸਨ। ਆਪਣੇ ਸੇਵਕ ਦੀ ਇਸ ਤਰ੍ਹਾਂ ਬਾਬਾ ਜੀ ਨੇ ਲਾਜ ਰੱਖੀ। ਜੋ ਸੇਵਕ ਆਪਣੀ ਸੇਵਾ ਦਾ ਪੱਕਾ ਹੁੰਦਾ ਹੈ, ਮਹਾਂਪੁਰਖ ਵੀ ਉਸ ਨਾਲ ਪੱਕੀ ਯਾਰੀ ਨਿਭਾਉਂਦੇ ਹਨ। ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।